ਸੂਬੇ ਵਿੱਚ ਸ੍ਰੀ GURU GRANTH SAHIB ਜੀ ਦੀ ਬੇਅਦਬੀਆਂ ਦੀਆਂ ਘਟਨਾਵਾਂ ਤੇ ਰੋਕ ਲੱਗਦੀ ਨਜ਼ਰ ਨਹੀਂ ਆ ਰਹੀ। ਤਾਜ਼ਾ ਮਾਮਲਾ ਸਾਹਮਣੇ ਆਇਆ ਸ੍ਰੀ muktsar ਸਾਹਿਬ ਦੇ ਨੇੜਲੇ ਪਿੰਡ ਰਣਜੀਤਗੜ੍ਹ ਦਾ, ਜਿੱਥੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦੀ ਸਾਫ਼ ਸਫਾਈ ਵਿੱਚ ਵਰਤੀ ਗਈ ਲਾਪਰਵਾਹੀ ਨਾਲ ਸ੍ਰੀ GURU GRANTH SAHIB ਜੀ ਦੇ ਪਾਵਨ ਸਰੂਪ ਦੀ ਬੇਅਦਬੀ ਹੋਈ। ਹੁਣ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖੋ। ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਸੁਖਾਸਨ ਵਾਲੀ ਥਾਂ ਤੇ ਰੱਖੇ ਗਏ ਇਹਨਾਂ ਗੱਦਿਆਂ ਦਾ ਚੂਹਿਆਂ ਨੇ ਕੀ ਹਾਲ ਕੀਤਾ ਹੈ। ਇਸ ਸੰਬੰਧੀ ਜਦੋਂ ਗ੍ਰੰਥੀ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣੀ ਗਲਤੀ ਮੰਨੀ ਤੇ ਕਿਹਾ ਕਿ ਉਹਨਾਂ ਤੋਂ ਅਣਜਾਣੇ ਵਿੱਚ ਇਹ ਭੁੱਲ ਹੋਈ ਹੈ, ਜਿਸ ਲਈ ਉਹ ਮਾਫੀ ਮੰਗਦੇ ਨੇ।
ਸਾਥੋਂ ਜਿਹੜੋਂ ਸੱਚ ਉਹ ਗਲਤੀ ਹੋ ਗਈ ਹੈ ਜੀ, ਅਸੀਂ ਇਸ ਨੂੰ ਮੰਨਦੇ ਹਾਂ ਜੀ। ਸਾਨੂੰ ਹੋ ਗਏ ਚਾਲੀ ਕੁ ਸਾਲ ਇੱਥੇ ਰਹਿੰਦੇ ਨੂੰ। ਭਾਈ ਅਸੀਂ ਰੋਜ਼ ਕਰਦੇ ਸੀ ਜੀ। ਇੰਨਾ ਹੋਇਆ ਵੀ ਅਸੀਂ ਬੈੱਡ ਚੱਕ ਕੇ ਉਵੇਂ ਤੇ ਥੱਲੇ ਬੈੱਡ ਝਾੜ ਦਿੰਦੇ ਸੀਗੇ ਤੇ ਮਤਲਬ ਗੱਦਾ ਨਹੀਂ ਅਸੀਂ ਮਤਲਬ ਤੁਹਾਨੂੰ ਦੱਸੀ ਜਾਂਦੇ ਵੀ ਅਸੀਂ ਉਹਦਾ ਛੱਡ ਲਾ ਕੇ ਨਹੀਂ ਵੇਖਿਆ। ਉਹ ਸਫਾਈ ਹੈ ਦੂਜੇ ਮਤਲਬ ਚੌਥੇ ਪੰਜਵੇਂ ਦਿਨ ਮਤਲਬ ਸਾਰੀ ਅਹ, ਜਿਹੜਾ ਸੱਚਖੰਡ ਦਾ ਗੱਦਾ ਉੱਤੋਂ ਸਾਰੇ ਰੁਮਾਲੇ ਲਾਹ ਕੇ ਮਹਾਰਾਜ ਪਾਸੇ ਪੀੜ੍ਹੀਆਂ ਤੇ ਰੱਖ ਕੇ ਤੇ ਮਤਲਬ ਸਫਾਈ ਕਰਦੇ।
ਇਸ ਘਟਨਾ ਤੋਂ ਬਾਅਦ ਪਿੰਡ ਦੇ ਲੋਕਾਂ ਵਿੱਚ ਕਾਫੀ ਰੋਸ ਪਾਇਆ ਗਿਆ ਤੇ ਉਹਨਾਂ ਨੇ ਗ੍ਰੰਥੀ ਨੂੰ ਸੇਵਾ ਮੁਕਤ ਕਰਨ ਤੇ ਸਜ਼ਾ ਦੇਣ ਦੀ ਗੱਲ ਆਖੀ।
ਬੇਅਦਬੀ ਦੀ ਘਟਨਾ ਹੋਈ ਹੈ, ਇਹ ਬਹੁਤ ਹੀ ਨਿੰਦਣਯੋਗ ਹੈ। ਸੋ ਅੱਜ ਸਾਰੀ ਸੰਗਤ ਦੇ ਸਾਹਮਣੇ, ਜਿਹੜਾ ਉਹ ਮੀਡੀਆ ਦੇ ਸਾਹਮਣੇ ਵੀ ਅਸੀਂ ਰੂਬਰੂ ਕੀਤਾ ਵੀ ਇਹਦੇ ਜਿਹੜੀ ਗੱਦੇ ਸੀਗੇ, ਜਿਹੜੇ ਸੱਚਖੰਡ ਸਾਹਿਬ ਜਿਨ੍ਹਾਂ ਦੇ ਉੱਤੇ ਸ੍ਰੀ GURU GRANTH SAHIB ਜੀ ਦੇ ਸਰੂਪ ਸੁਸ਼ੋਭਿਤ ਸੀਗੇ, ਉਹਨਾਂ ਦੇ ਵਿੱਚ ਚੂਹਿਆਂ ਨੇ ਬੱਚੇ ਕੱਢੇ ਹੋਏ ਆ ਤੇ ਉਹ ਤੁਸੀਂ ਆਪ ਹੀ ਹਾਲਤ ਦੇਖ ਲਈ ਹੈ ਕਿ ਜਮਾਂ ਛਲਨੀ ਕੀਤੇ ਹੋਏ ਆ। ਤੋ ਸਾਰੇ ਪਿੰਡ ਵਾਸੀਆਂ ਦਾ ਤੇ ਕਮੇਟੀ ਦਾ ਇਹੀ ਫੈਸਲਾ ਹੈ ਵੀ ਗੁਰਦੁਆਰਾ ਸਾਹਿਬ ਦੇ ਜਿਹੜੇ ਪਾਠੀ ਸਿੰਘ ਆ, ਉਹਨਾਂ ਨੂੰ ਇਹੀ ਫੈਸਲਾ ਸੁਣਾਇਆ ਗਿਆ ਵੀ ਉਹ ਸੇਵਾ ਮੁਕਤ ਹੋ ਜਾਣ।
ਸਾਡੇ ਪਿੰਡ ਰਣਜੀਤਗੜ੍ਹ ਦਾ ਗ੍ਰੰਥੀ ਸਾਹਿਬਾਨ ਹੈ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਜਾਏ ਤੇ ਜੋ ਉਹਨਾਂ ਨੇ ਬੇਅਦਬੀ ਕੀਤੀ ਉਹਨੂੰ ਦੰਡ ਵੀ ਦਿੱਤਾ ਜਾਏ ਜੀ। ਉਹ ਆਪਣੇ ਜੋ ਦਰਬਾਰ ਸਾਹਿਬ ਦੇ ਥੱਲੇ ਆਪਣੇ ਹੇਠਲੇ ਗੱਦਲੇ ਗੱਦੇ ਹੁੰਦੇ ਹਨ ਸੱਚਖੰਡ ਵਾਲੇ, ਉਹ ਉਹਨਾਂ ਦੀ ਬੇਅਦਬੀ ਹੋਈ ਹੈ ਚੂਹਿਆਂ ਦੇ ਕਾਰਨ।
ਪਰ ਇਸ ਦੌਰਾਨ ਰਾਹਤ ਵਾਲੀ ਗੱਲ ਇਹ ਰਹੀ ਕਿ ਸ੍ਰੀ GURU GRANTH SAHIB ਜੀ ਦੇ ਪਾਵਨ ਸਰੂਪ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਪਰ ਲਾਪਰਵਾਹੀ ਤਾਂ ਜ਼ਰੂਰ ਹੋਈ ਹੈ। ਸ਼੍ਰੀ muktsar ਸਾਹਿਬ ਤੋਂ ਏ ਐਸ ਸ਼ਾਂਤ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।